ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਖਪਾਲ ਸਿੰਘ, ਬਠਿੰਡਾ, ਪੰਜਾਬ ਤੋਂ। ਮੈਂ ਅੱਜ ਤੁਹਾਨੂੰ ਆਪਣਾ ਡਾਇਲਸਿਸ ਬਾਰੇ ਦੱਸਾਂਗਾ, ਮੈਂ ਡਾਇਲਸਿਸ ਤੇ ਕਿਵੇਂ ਆਇਆ ਤੇ ਕਿਵੇਂ ਮੇਰੀ kidny ਖਰਾਬ ਹੋਈ ਸੀਗੀ ਤੇ ਡਾਇਲਸਿਸ ਬਾਰੇ ਦੱਸੂਗਾ। ਹਾਂ, ਮੈਂ ਪਿਛਲੀ ਵੀਡੀਓ ਤੁਹਾਨੂੰ ਦੱਸਿਆ ਸੀਗਾ ਵੀ ਮਤਲਬ ਇਸ ਕਰਕੇ ਮੇਰੀ ਐ ਪ੍ਰੋਬਲਮ ਹੋਈ ਸੀ, ਮੇਰੀ kidny transplant ਮਤਲਬ ਹੋਣ ਤੋਂ ਪਹਿਲਾਂ, ਖਰਾਬ ਹੋਣ ਤੋਂ ਪਹਿਲਾਂ ਮੇਰੀ ਲਾਈਫ ਇਸ ਤਰ੍ਹਾਂ ਦੀ। ਤੇ ਅੱਜ ਤੁਹਾਨੂੰ ਮੈਂ ਦੱਸਦਾ, ਮੈਂ ਮੈਡੀਸਨ ਲੈ ਰਿਹਾ ਸੀਗਾ, ਮੈਡੀਸਨ ਲੈ ਰਿਹਾ ਸੀ ਤੇ ਚਲੋ 2 ਕੁ ਮਹੀਨੇ ਮੈਡੀਸਨ ਚੱਲੀ ਮੇਰੀ। ਉਸ ਤੋਂ ਬਾਅਦ ਮੇਰਾ ਇੱਕਦਮ ਐਚ ਬੀ ਘਟ ਗਿਆ ਸੀਗਾ। ਮੈਂ ਪਿੰਡ ਵਾਲੀ ਸਟੱਡੀ ਵਿੱਚ ਕੰਮ ਕਰਦਾ ਸੀਗਾ, ਉੱਥੇ ਲੱਗਿਆ ਹੁੰਦਾ ਸੀ। ਅਚਾਨਕ ਮੇਰਾ ਐਚ ਬੀ ਘਟ ਗਿਆ, ਐਚ ਬੀ ਮੇਰਾ ਰਹਿ ਗਿਆ 5। ਤੇ ਸਾਰਿਆਂ ਨਾਲੋਂ ਪਹਿਲਾਂ ਮੈਂ ਆਪਣੇ ਮਤਲਬ ਮੈਨੂੰ ਚੱਕਰ ਆ ਕੇ ਮੈਂ ਡਿੱਗ ਪਿਆ ਸੀਗਾ ਜਦੋਂ ਐਚ ਬੀ ਮੇਰਾ 5 ਰਹਿ ਗਿਆ। ਫਿਰ ਮੇਰੇ ਉੱਥੇ ਮੇਰੇ ਬ੍ਰਦਰ ਨੂੰ ਪਤਾ ਲੱਗਿਆ ਵੀ ਚੱਕਰ ਆ ਗਿਆ, ਮੈਨੂੰ ਲੈ ਕੇ ਗਏ, ਮੈਨੂੰ ਹਸਪੀਟਲ ਲੈ ਗਏ। ਤੇ ਉੱਥੇ ਰਿਪੋਰਟਾਂ ਵਗੈਰਾ ਕਰਾਈਆਂ ਤੇ ਉੱਥੇ ਪਤਾ ਲੱਗਾ ਵੀ ਐਚ ਬੀ ਘੱਟ ਆ। ਤਾਂ ਉੱਥੇ ਡਾਕਟਰ ਨੇ ਫਿਰ ਡਿਸੀਜਨ ਲੈਤਾ ਤੇ ਡਾਕਟਰ ਕਹਿੰਦੇ ਵੀ ਕਰੈਟ ਵੀ ਉਸ ਤਰ੍ਹਾਂ ਉਸ ਟਾਈਮ ਜ਼ਿਆਦਾ ਹੀ ਹੋ ਗਿਆ ਸੀ, 5-6 ਕਰੈਟ ਹੋ ਗਿਆ ਸੀਗਾ। ਡਾਕਟਰ ਕਹਿੰਦੇ ਵੀ ਇਹਨਾਂ ਦਾ ਐਚ ਬੀ ਇਹਨਾਂ ਨੂੰ ਚੜਾਉਣਾ ਪਊਗਾ ਤੇ ਇਹਨਾਂ ਦੀ ਡਾਇਲਸਿਸ ਵੀ ਕਰਨੀ ਪਊ। ਐਚ ਬੀ ਫਿਰ ਡਾਇਲਸਿਸ ਰਾਹੀਂ ਮਤਲਬ ਵੈਸੇ ਵੀ ਚੜਾਇਆ ਜਾਂਦਾ ਹੁੰਦਾ, ਮਤਲਬ ਉਦੋਂ ਕਰੈਟ ਜ਼ਿਆਦਾ ਹੋ ਗਿਆ ਵੀ ਮਤਲਬ ਪ੍ਰੋਬਲਮ ਆਉਣ ਲੱਗ ਗਈ, ਯੂਰੀਆ ਵੀ ਜ਼ਿਆਦਾ ਹੋ ਗਿਆ ਸੀ। ਯੂਰੀਆ ਮੇਰਾ 200 250 ਹੋ ਗਿਆ ਸੀ, ਇੱਕ ਯੂਰੀਆ ਇੱਕੇ ਨਾਲ ਵੀ ਵੱਧ ਗਿਆ ਸੀਗਾ ਮੇਰਾ। ਫਿਰ ਮੈਨੂੰ ਅਗਲੇ ਇੱਕ ਦਿਨ ਮੇਰੇ ਅੱਛਾ ਮਤਲਬ ਫਿਰ ਡਾਕਟਰ ਨੇ ਮੈਨੂੰ ਉੱਥੇ ਥੋੜ੍ਹੀ ਮੋਟੀ ਮੈਡੀਸਨ ਦੇ ਕੇ ਅਸੀਂ ਚਲੇ ਗਏ, ਅਸੀਂ ਘਰ ਚਲੇ ਗਏ। ਅਗਲੇ ਦਿਨ ਡਾਕਟਰ ਨੇ ਮੈਨੂੰ ਬੁਲਾਇਆ, ਅਸੀਂ ਡਾਕਟਰ ਕੋਲ ਗਏ ਬਠਿੰਡਾ ਹਸਪੀਟਲ ਦੇ ਵਿੱਚ। ਉੱਥੇ ਅਸੀਂ ਡਾਇਲਸਿਸ ਦਾ ਡਿਸੀਜਨ ਲਿਆ। ਉਹਨਾਂ ਨੇ ਮੇਰਾ ਪਹਿਲੇ ਦਿਨ ਡਾਇਲਸਿਸ ਕੀਤਾ ਤੇ ਉਹ ਮੇਰੇ ਮਤਲਬ ਪੱਟ 'ਚ ਸੂਈ ਲਾਈ ਸੀਗੀ ਪਹਿਲੇ ਦਿਨ। ਉਸ ਮਤਲਬ ਨਹੀਂ, ਮੇਰੇ ਪੱਟ 'ਚ ਨਹੀਂ ਸੂਈ ਲਾਈ, ਉਹਨਾਂ ਨੇ ਗਲੇ 'ਚ ਪੈਪ ਪਾਈ, ਉੱਥੋਂ ਦੀ ਮੇਰੀ ਡਾਇਲਸਿਸ ਕੀਤੀ। ਪਹਿਲੇ ਮੇਰੇ ਲਗਾਤਾਰ 3 ਡਾਇਲਸਿਸ ਕੀਤੇ ਉਹਨਾਂ ਨੇ। ਜਦੋਂ 3 ਡਾਇਲਸਿਸ ਕੀਤੇ ਲਗਾਤਾਰ, ਪਹਿਲੇ ਡਾਇਲਸਿਸ ਵਿੱਚ ਨਾਲ ਦੀ ਨਾਲ ਮੈਨੂੰ ਐਚ ਬੀ ਚੜ੍ਹਾਤਾ, 1 ਯੂਨਿਟ ਐਚ ਬੀ ਚੜ੍ਹਾਈ। ਫਿਰ ਉਹਨਾਂ ਨੇ ਮੈਨੂੰ ਸ਼ਾਮ ਨੂੰ 1 ਯੂਨਿਟ ਸ਼ਾਮ ਨੂੰ ਚੜ੍ਹਾਈ, 2 ਯੂਨਿਟਾਂ ਹੋਈਆਂ ਮੈਨੂੰ, 3 ਯੂਨਿਟਾਂ ਐਚ ਬੀ ਦੀਆਂ ਚੜ੍ਹਾਈਆਂ ਸੀ ਉਹਨਾਂ ਨੇ।
ਤੇ ਲਗਾਤਾਰ 3 ਦਿਨ ਡਾਇਲਸ ਹੁੰਦੇ ਰਹੇ। ਉਸ ਤੋਂ ਬਾਅਦ ਮੈਂ ਟੈਨਸ਼ਨ ਜ਼ਿਆਦਾ ਲੈ ਗਿਆ ਸੀ ਨਾ, ਟੈਨਸ਼ਨ ਜ਼ਿਆਦਾ ਲੈਣ ਹੋਣ ਕਰਕੇ ਮੈਨੂੰ ਵੀਕਨੈਸ ਵੀ ਜ਼ਿਆਦਾ ਹੋਣ ਲੱਗੀ। ਫਿਰ ਮੈਂ ਮਤਲਬ ਫਿਰ ਮੇਰੀ ਡਾਇਲਸਿਸ ਮਤਲਬ ਇੱਕ ਦਿਨ ਛੱਡ ਕੇ ਹੋਣ ਲੱਗ ਗਈ, ਕਿਉਂਕਿ ਟੈਨਸ਼ਨ ਜ਼ਿਆਦਾ ਲੈਣ ਨਾਲ ਫਿਰ ਜ਼ਿਆਦਾ ਵੀਕਨੈਸ ਹੋਣ ਲੱਗੀ। ਕਰੈਟ ਵੀ ਇੱਕਦਮ ਵੱਧ ਗਿਆ। ਜਦੋਂ ਕਿੱਥੇ ਡਾਇਲਸਿਸ ਕਰਕੇ ਕਰੈਟ ਘਟਣਾ ਸੀ, ਮੇਰਾ ਕਰੈਟ ਡਾਇਲਸਿਸ ਕਰਕੇ ਵੱਧ ਗਿਆ, 9 ਦੇ ਆਸ-ਪਾਸ ਚਲਾ ਗਿਆ ਡਾਇਲਸਿਸ। ਜਿਹੜਾ ਐਚ ਵੀ ਚੜਾਇਆ ਸੀ, ਉਹਦੇ ਨਾਲ ਵੀ ਇਨਫੈਕਸ਼ਨ ਹੋਣ ਲੱਗੀ, ਸਾਹ ਰੁਕਣ ਲੱਗਿਆ ਇੱਕਦਮ। ਜਦੋਂ ਐਚ ਵੀ ਚੜਾਉਂਦੇ ਨਾ ਆਪਾਂ, ਸਾਹ ਰੁਕਣ ਲੱਗਿਆ ਉਦੋਂ। ਇਸੇ ਤਰ੍ਹਾਂ ਚਲੋ ਮੇਰਾ ਚੱਲਦਾ ਰਿਹਾ, ਡਾਇਲਸਿਸ ਕਰਵਾਉਂਦੇ ਰਹੇ ਅਸੀਂ। ਡਾਇਲਸਿਸ ਨਾਲ ਨਾਲ ਮੈਡੀਸਨ ਵੀ ਹੁੰਦੀ ਸੀ। ਮੈਡੀਸਨ ਬਹੁਤ ਜ਼ਿਆਦਾ ਮਹਿੰਗੀ ਮੈਡੀਸਨ ਦਿੰਦੇ ਸੀ ਉਸ ਟਾਈਮ। ਗੋਲੀਆਂ ਵੀ ਇੰਨੀਆਂ ਸੀ ਕਿ ਖਾਧੀਆਂ ਨਹੀਂ ਜਾਂਦੀਆਂ ਸੀ, ਇੰਨੇ ਕੁ ਪਰੇਸ਼ਾਨ ਹੁੰਦੇ ਸੀ। ਚਲੋ ਚੱਲਦਾ ਰਿਹਾ ਇਸੇ ਤਰ੍ਹਾਂ ਚੱਲ ਮੇਰਾ ਕੰਮ। ਡਾਇਲਸਿਸ ਦਾ ਮਤਲਬ ਉਸ ਤੋਂ ਬਾਅਦ ਵੀ ਮੈਂ ਅਗਲੇ ਦਿਨ ਹੀ ਮੈਂ ਫਿਸਟੂਲਾ ਬਣਾ ਲਿਆ ਸੀ। ਅਗਲੇ ਦਿਨ ਮੈਂ ਫਿਸਟੂਲਾ ਬਣਾਇਆ ਤਾਂ ਫਿਸਟੂਲੇ 'ਚ ਮੈਨੂੰ ਬਹੁਤ ਡਰ ਲੱਗਿਆ ਵੀ ਫਿਸਟੂਲਾ ਕਿਵੇਂ ਬਣਦਾ, ਕਿਵੇਂ ਨਾ ਫਿਸਟੂਲਾ। ਤਾਂ ਉਹਨਾਂ ਨੇ ਮੈਨੂੰ ਫਿਸਟੂਲਾ, ਮੇਰਾ ਹੱਥ ਸੁੰਨ ਕੀਤਾ ਤੇ ਫਿਸਟੂਲਾ ਬਣਵਾਤਾ। ਡਾਕਟਰ ਕਹਿੰਦੇ ਵੀ ਫਿਸਟੂਲਾ 1 ਮਹੀਨੇ 1.5 ਮਹੀਨੇ ਤੱਕ ਚੱਲਣ ਲੱਗੂਗਾ ਫਿਸਟੂਲਾ। ਉਸ ਤੋਂ ਉਹ ਗਲੇ ਤੇ ਮੇਰੇ ਡਾਇਲਸ ਕਰਦੇ ਰਹੇ, ਮੇਰੇ ਇੱਕ ਦਿਨ ਡਾਇਲਸ ਛੱਡ ਕੇ ਆਉਂਦੀ ਰਹੀ। ਅੱਛਾ, ਤੇ ਮੈਨੂੰ ਇੰਨੀ ਕੁ ਪ੍ਰੋਬਲਮ ਆ ਗਈ ਸੀਗੀ ਕਿ ਮੈਂ ਡਾਇਲਸ ਕਰਵਾ ਕੇ ਘਰ ਆਉਂਦਾ ਸੀਗਾ ਤੇ ਆਉਣ ਸਾਰ ਨਾਲ ਦੀ ਨਾਲ ਸ਼ਾਮ, ਸੁਬਾਹ ਜਾਂਦੇ ਡਾਇਲਸ ਕਰਵਾ ਕੇ ਆਉਂਦੇ, ਤਾਂ ਸ਼ਾਮ ਨੂੰ ਮੈਨੂੰ ਫੇਰ ਪ੍ਰੋਬਲਮ, ਮੈਂ ਫੇਰ ਡਾਇਲਸ ਕਰਵਾਉਣ ਜਾਂਦਾ ਸੀ। ਐਨੀ ਪ੍ਰੋਬਲਮ ਆ ਗਈ ਸੀ। ਮੇਰਾ ਇੱਕ ਦਿਨ ਮਤਲਬ ਇੱਕ ਦਿਨ ਘਰੇ ਨਸੀਬ ਮਸਾਂ ਹੀ ਹੁੰਦਾ ਸੀ, ਉਸ ਤੋਂ ਅਗਲੇ ਦਿਨ ਮੈਨੂੰ ਡਾਇਲਸ ਕਰਾਉਣੀ ਹੀ ਪੈਂਦੀ ਸੀ। ਘਰ ਦੇ ਵਿੱਚ ਸਾਰੇ ਪ੍ਰੋਬਲਮ 'ਚ ਆ ਗਏ, ਸਾਰਿਆਂ ਨੂੰ ਪ੍ਰੋਬਲਮ ਤਾਂ ਟੈਨਸ਼ਨ ਵਗੈਰਾ ਤਾਂ ਹੋ ਹੀ ਜਾਂਦੀ ਹੈ। ਤੇ ਛਾਤੀ ਮੇਰੀ ਪੂਰੀ ਬਿਲਕੁਲ ਜਾਮ ਹੋ ਗਈ ਸੀ, ਆਕਸੀਜਨ ਮੇਰੀ ਘਟਣ ਲੱਗੀ, ਮੇਰੇ ਆਕਸੀਜਨ ਸਿਲੰਡਰ ਲੱਗਦੇ ਰਹੇ। ਡਾਇਲਸ ਟਾਈਮ ਨਾਲ ਡਾਇਲਸ ਹੁੰਦੀ, ਨਾਲੇ ਆਕਸੀਜਨ ਸਿਲੰਡਰ ਲੱਗਦੇ। ਇਸੇ ਤਰ੍ਹਾਂ ਮੇਰੇ ਨਾਲ ਬਹੁਤ ਵਾਰੀ ਹੋਇਆ, ਮੈਂ ਇੰਨੇ ਪਰੇਸ਼ਾਨ। ਉਸ ਤੋਂ ਉੱਪਰ ਉਹ ਟਾਈਮ ਉਸ ਟਾਈਮ ਮਤਲਬ ਠੰਡ ਜ਼ਿਆਦਾ ਸੀ, ਧੁੰਦਾਂ ਆਉਂਦੀਆਂ ਸੀ। ਧੁੰਦਾਂ ਹੋਣ ਕਰਕੇ ਮਤਲਬ ਰਾਤ ਨੂੰ ਜਾਂਦੇ ਇੰਨੀ ਧੁੰਦ ਹੁੰਦੀ ਸੀਗੀ, 30 ਤੋਂ 35 ਕਿਲੋਮੀਟਰ ਸਾਨੂੰ ਬਠਿੰਡਾ ਡਾਇਲਸ ਕਰਵਾਉਣ ਜਾਣਾ ਪੈਂਦਾ ਸੀਗਾ।
ਮਤਲਬ ਜਾਂਦੇ ਜਾਂਦੇ ਇੰਨਾ ਕੁ ਪ੍ਰੋਬਲਮ ਆਉਂਦੀ ਵੀ ਕਦੋਂ ਹੌਸਪੀਟਲ ਪਹੁੰਚਾਂ, ਕਦੋਂ ਮੈਂ ਡਾਇਲਸਿਸ ਕਰਾਵਾਂ, ਕਦੋਂ ਮੈਂ 2 ਘੰਟੇ, 3 ਘੰਟੇ ਆਪਣੀ ਜ਼ਿੰਦਗੀ ਨੂੰ ਸੌਖਾ ਕਰਾਂ। ਇੰਨੀ ਡਾਇਲਸਿਸ ਦੀ ਪ੍ਰੋਬਲਮ ਆਉਂਦੀ ਆ। ਬਾਕੀ ਬੰਦੇ 'ਚ ਹੌਸਲਾ ਹੋਣਾ ਚਾਹੀਦਾ, ਕੁਛ ਵੀ ਕਰ ਸਕਦਾ ਨਾ, ਹੌਸਲਾ ਰੱਖਿਆ ਕਰੋ। ਇਹ ਪ੍ਰੋਬਲਮ ਵੈਸੇ ਚੱਲਦੀਆਂ ਹੀ ਰਹਿੰਦੀਆਂ ਹੁੰਦੀਆਂ, ਪਰ ਜਦੋਂ ਬੰਦੇ ਨੂੰ ਨੌਲੇਜ ਨਾ ਹੋਵੇ, ਉਦੋਂ ਇਹ ਚੀਜ਼ ਆਉਣ ਲੱਗ ਜਾਂਦੀ ਹੈ। ਉਦੋਂ ਫਿਰ ਬੰਦੇ ਨੂੰ ਹੀ ਹੋ ਜਾਂਦਾ। ਮੇਰਾ ਫਿਰ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਪਰੇਸ਼ਾਨ ਹੋਇਆ। ਡਾਇਲਸਿਸ ਮੇਰੇ ਬਹੁਤ ਔਖੇ ਸੀ, ਡਾਇਲਸਿਸ ਕਰਾਉਂਦੇ ਮੇਰਾ ਸ਼ੂਗਰ ਤੇ BP ਲੋ ਹੋ ਜਾਂਦਾ ਸੀਗਾ ਤੇ ਫਿਰ ਮੈਨੂੰ D50 ਲਾਉਂਦੇ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਫਿਰ ਮੈਂ ਹਮੇਸ਼ਾ ਇੱਕ ਦਿਨ ਛੱਡ, ਮਤਲਬ ਡੇਲੀ ਵਾਂਗੂ ਫਿਲਟਰ ਲਵਾਉਂਦਾ ਸੀ, ਕਿਉਂਕਿ ਮੈਂ ਇੱਕ ਫਿਲਟਰ ਨੂੰ ਦੋ ਵਾਰੀ ਯੂਜ਼ ਨਹੀਂ ਕਰ ਸਕਦਾ, ਕਿਉਂਕਿ ਮੈਨੂੰ ਇਨਫੈਕਸ਼ਨ ਹੋ ਜਾਂਦੀ ਜਲਦੀ। ਤੁਸੀਂ ਵੀ ਇਸੇ ਤਰ੍ਹਾਂ ਹੀ ਕਰਨਾ, ਕਿਉਂਕਿ ਇੱਕ ਫਿਲਟਰ ਨੂੰ ਹਮੇਸ਼ਾ ਇੱਕ ਦਿਨ ਹੀ ਲਵਾਓ ਤਾਂ ਕਿ ਬੋਡੀ ਅੱਛੀ ਰਹਿੰਦੀ ਆ, ਬੋਡੀ ਵਿੱਚ ਇਨਫੈਕਸ਼ਨ ਨਹੀਂ ਪੈਦਾ ਹੁੰਦੀ। dialysis ਦਾ ਸਫ਼ਰ ਮੈਂ ਬਹੁਤ ਔਖਾ ਸਫ਼ਰ ਕੱਢਿਆ ਸੀਗਾ ਉਸ ਟਾਈਮ। ਮੈਨੂੰ ਪਤਾ ਮੇਰੀ ਜ਼ਿੰਦਗੀ ਕਿਵੇਂ ਸੀ। ਹਾਂ, ਮੈਨੂੰ ਮੇਰਾ ਸਾਥ ਸਾਰਿਆਂ ਨੇ ਸਾਥ ਦਿੱਤਾ, ਮੇਰੇ ਚਾਚੇ ਤਾਇਆਂ ਨੇ, ਮਾਮਿਆਂ ਨੇ, ਦੋਸਤ ਮਿੱਤਰਾਂ ਨੇ ਮੈਨੂੰ ਬਹੁਤ ਸਾਥ ਦਿੱਤਾ। ਮੈਂ ਉਹਨਾਂ ਕਰਕੇ ਹੀ ਅੱਜ ਇੱਥੇ ਬੈਠਾ। ਤੇ ਡਾਇਲਸਿਸ ਦੇ ਨਾਲ ਨਾਲ, ਹਾਂ, ਇੱਕ ਗੱਲ ਹੋਰ ਹੈਗੀ ਹੈ, ਮਤਲਬ ਕਿ ਆਪ ਤਾਂ ਤੰਗ ਹੈਗੀ ਹੈਗੀ ਆ, ਨਾਲ ਦੂਸਰੇ ਵੀ ਤੰਗ ਹੁੰਦੇ ਆ, ਉਹ ਪੇਸ਼ੈਂਟ ਨਾਲੋਂ ਜ਼ਿਆਦਾ ਤੰਗ ਹੁੰਦੇ ਆ। ਡਾਇਲਸਿਸ ਵਿੱਚ ਪਾਣੀ ਨਹੀਂ ਪੀ ਸਕਦੇ, ਪਾਣੀ ਘੱਟ ਤੋਂ ਘੱਟ ਪੀਣਾ, ਇਹ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ। ਹੁਣ ਕਿੱਥੇ ਬੰਦੇ ਦਾ ਮੂੰਹ ਸੁੱਕਦਾ, ਉੱਪਰੋਂ ਮੈਡੀਸਨ ਹੋ ਜਾਂਦੀ ਆ, ਵੇਟ ਘੱਟ ਜਾਂਦਾ ਹੈ ਨਾ, ਤੁਰਿਆ ਨਹੀਂ ਜਾਂਦਾ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ। ਤਾਂ ਕਰਕੇ ਵੀ ਮਤਲਬ ਬਹੁਤ ਔਕੜਾਂ ਦੇਖੀਆਂ ਡਾਇਲਸਿਸ ਮੁਤਾਬਕ। ਰਾਤ ਨੂੰ ਸਾਰੀ ਸਾਰੀ ਰਾਤ ਮੈਂ ਤੰਗ ਹੋਈ ਜਾਣਾ, ਸਾਹ ਚੜ੍ਹੀ ਜਾਣਾ। ਮੈਂ ਡਾਇਲਸਿਸ ਕਰਾ ਕੇ ਵੀ ਘਰੇ ਆਉਣਾ, ਫਿਰ ਵੀ ਮੈਨੂੰ ਸਾਹ ਚੜ੍ਹੀ ਜਾਂਦਾ ਸਾਰੀ ਰਾਤ, ਸਾਰੀ ਰਾਤ ਪਰੇਸ਼ਾਨੀ 'ਚ। ਮੇਰਾ ਇੱਕ ਦਿਨ ਵੀ ਮਤਲਬ ਘਰ ਨਹੀਂ ਮੈਂ ਬਹਿ ਕੇ ਦੇਖਿਆ ਸੀ ਕਦੇ, ਇਸ ਤਰ੍ਹਾਂ ਹੋਇਆ। ਵੈਸੇ ਮੈਂ ਕਹਿਣਾ ਇਹ ਬਿਮਾਰੀ ਕਿਸੇ ਨੂੰ ਨਾ ਲੱਗੇ, ਚਲੋ ਫਿਰ ਵੀ ਕਿਸੇ ਨੂੰ ਲੱਗ ਜਾਂਦੀ ਹੈ, ਇਹ ਸਥਿਤੀ 'ਤੇ ਬੰਦਾ ਆਉਂਦਾ, ਬੰਦੇ ਨੂੰ ਹਮੇਸ਼ਾ ਨੌਲੇਜ ਲੈ ਲੈਣੀ ਚਾਹੀਦੀ ਆ। ਆਪਣੇ ਮੋਬਾਈਲ ਤੋਂ YouTube ਹੈਗੀ ਹੈ ਨਾ, YouTube ਨੂੰ ਖੋਲ੍ਹੋ, ਉੱਥੇ ਬਹੁਤ ਸਾਰੇ ਲੋਕ ਨੇ ਜੋ ਆਪਣੀ ਲਾਈਫ ਬਾਰੇ ਦੱਸਦੇ ਆ ਡਾਇਲਸ। ਹਾਂ, ਕਿਸੇ ਵੀ ਬਿਮਾਰੀ ਤੋਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਜੇ ਆਪਾਂ ਕਿਸੇ ਵੀ ਬਿਮਾਰੀ ਤੋਂ ਘਬਰਾਉਣੇ ਆ ਨਾ, ਉਦੋਂ ਆਪਾਂ ਮਾਰ ਖਾ ਜਾਂਦੇ ਆ। ਉਦੋਂ ਮਤਲਬ ਉਦੋਂ ਨਹੀਂ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਘਬਰਾਉਣੇ ਆ, ਉਦੋਂ ਮਾਰ ਖਾ ਜਾਂਦਾ, ਉਦੋਂ ਕੋਈ ਆਪਾਂ ਡਿਸੀਜਨ ਨਹੀਂ ਲੈ ਸਕਦੇ। ਨਾਲ ਆਪਾਂ ਘਰਦਿਆਂ ਨੂੰ ਵੀ ਤੰਗ ਕਰਦੇ ਹਾਂ। ਇਸ ਲਈ ਆਪਾਂ ਨੂੰ YouTube ਤੋਂ ਹਮੇਸ਼ਾ ਦੇਖ ਲੈਣਾ ਚਾਹੀਦਾ ਜਾਂ ਚੰਗੇ ਡਾਕਟਰ ਕੋਲ ਜਾਓ, ਉਹਨਾਂ ਦੀ ਰਾਏ ਲੈ ਲਓ। ਮੈਨੂੰ ਉਸ ਟਾਈਮ ਨੌਲੇਜ ਨਹੀਂ ਸੀ, ਨਾ ਘਰਦਿਆਂ ਨੂੰ, ਘਰਦਿਆਂ ਨੂੰ ਤਾਂ ਬਿਲਕੁਲ ਵੀ ਨੌਲੇਜ ਨਹੀਂ ਸੀ, ਘਰਦਿਆਂ ਨੂੰ ਤਾਂ ਟੈਨਸ਼ਨ ਹੋ ਗਈ ਸੀ। ਵੈਸੇ ਮੇਰੀ ਮਾਂ ਜਿਵੇਂ ਬਹੁਤ ਹੌਸਲਾ ਸੀ ਉਹਨਾਂ 'ਚ, ਕਿਉਂਕਿ ਹੌਸਲੇ ਬਿਨਾਂ ਕੁਛ ਨਹੀਂ ਬਣਦਾ। ਉਸ ਤੋਂ ਬਾਅਦ ਮੈਨੂੰ ਫਿਰ ਇਸ ਚੀਜ਼ ਬਾਰੇ ਨੌਲੇਜ ਆਉਣ ਲੱਗੀ। ਵੈਸੇ ਮੈਂ ਮੈਡੀਕਲ ਲਾਈਨ 'ਚ ਥੋੜ੍ਹਾ ਮੋਟਾ 2-3 ਮਹੀਨੇ ਪਹਿਲੇ ਕੰਮ ਵੀ ਨਸ਼ੇ ਕਰਦਾ ਸੀ ਮੈਂ, ਪਰ ਫਿਰ ਵੀ ਪ੍ਰੋਬਲਮ ਆਉਂਦੀ, ਇੱਕਦਮ ਪ੍ਰੋਬਲਮ ਆਉਣੀ, ਔਖਾ ਹੋ ਜਾਂਦਾ ਨਾ। ਤਾਂ ਕਰਕੇ ਤੁਸੀਂ ਹਮੇਸ਼ਾ ਹੌਸਲਾ ਬਣਾ ਕੇ ਰੱਖਣਾ। ਡਾਇਲਸਿਸ ਮਤਲਬ kidney ਨੂੰ ਹੀ ਟ੍ਰਾਂਸਪਲਾਂਟ, kidny transplant ਹੀ ਹਮੇਸ਼ਾ ਕਰਵਾਓ। ਜਿੰਨਾ ਜਲਦੀ ਹੋ ਸਕੇ kidny transplant ਕਰਾਓ। ਡਾਇਲਸਿਸ ਇੱਕ ਦਿਨ ਦੀ ਜ਼ਿੰਦਗੀ ਹੈ, ਨਾ ਕਿ ਇਹ lifestyle. Kidney transplant ਕਰਾਉਂਗੇ ਤਾਂ ਲਾਈਫ ਟਾਈਮ ਜ਼ਿੰਦਗੀ। ਤੁਹਾਨੂੰ ਮੈਂ ਅਗਲੀਆਂ ਵੀਡੀਓ ਵਿੱਚ ਮੈਨੂੰ ਤੁਸੀਂ ਕੁਐਸਚਨ ਕਰੋ, ਸਵਾਲ ਪੁੱਛੋ, ਮੈਂ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਦੇਵਾਂਗਾ। ਅੱਜ ਦੀ ਘੜੀ ਮੈਂ ਇੱਕ ਲੈਬ ਟੈਕਨੀਸ਼ੀਅਨ ਹਾਂ। ਮੈਨੂੰ ਇਸ ਚੀਜ਼ ਬਾਰੇ, kidny ਬਾਰੇ ਵੀ ਸਾਰੀ ਨੌਲੇਜ ਆ, ਲਗਭਗ ਸਾਰੀਆਂ ਚੀਜ਼ਾਂ ਬਾਰੇ ਨੌਲੇਜ ਆ। ਆਪਾਂ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਕਰਨਾ, ਕੀ ਨਹੀਂ, ਕੀ ਬਿਮਾਰੀ ਤੋਂ ਬਚਣਾ। ਬਿਲਕੁਲ ਪੰਜਾਬੀ ਦੇ ਵਿੱਚ, ਹਿੰਦੀ ਬੋਲੋਗੇ ਹਿੰਦੀ ਦੇ ਵਿੱਚ ਵੀ ਦੱਸਾਂਗੇ। ਹਮੇਸ਼ਾ ਸੱਚੀ ਗੱਲ ਦੱਸਾਂਗਾ ਤੇ ਸੱਚੀ ਗੱਲ ਹੀ ਦੱਸਾਂ। ਕੋਈ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮਸਾਲਾ ਲਾ ਕੇ ਦੱਸਾਂਗਾ, ਇਹ ਕਰੋ ਵੀ, ਹਨਾ। ਮੈਂ ਤੁਹਾਨੂੰ ਹਮੇਸ਼ਾ ਸੱਚੀ ਗੱਲ ਦੱਸੂਗਾ। ਜਿੰਨੀ ਵੀ ਮੈਂ ਤੁਹਾਨੂੰ ਅੱਜ ਸਟੋਰੀ ਦੱਸੀ ਆਪਦੀ ਡਾਇਲਸਿਸ ਦੀ, ਇਹ ਸਾਰੀ ਸੱਚੀਆਂ ਗੱਲਾਂ। ਹਾਂ, ਬਾਕੀ ਉਸ ਤੋਂ ਜ਼ਿਆਦਾ ਵੀ ਪ੍ਰੋਬਲਮਾਂ ਆਈਆਂ ਨੇ, ਕਿਉਂਕਿ ਜ਼ਿਆਦਾ ਪ੍ਰੋਬਲਮਾਂ ਆਉਂਦੀਆਂ ਨੇ, ਇੰਨੀਆਂ ਗੱਲਾਂ ਨਹੀਂ ਕੀਤੀਆਂ ਜਾਂਦੀਆਂ। ਜਿਨ੍ਹਾਂ ਦੇ ਡਾਇਲਸਿਸ ਹੁੰਦੇ ਆ, ਉਹਨਾਂ ਨੂੰ ਖੁਦ ਨੂੰ ਪਤਾ ਵੀ ਕਿੰਨੀ ਪ੍ਰੋਬਲਮ ਹੁੰਦੀ, ਕਿੰਨੀ ਹੈ ਨਾ। ਚਲੋ, ਅਗਲੀ ਗੱਲ ਤੁਹਾਨੂੰ ਮੈਂ kidney transplant ਦਾ ਪ੍ਰੋਸੀਜਰ ਕਿਵੇਂ ਚਲਾਇਆ, ਉਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੱਸਾਂਗਾ। ਤੇ kidney transplant ਮੇਰਾ ਕਿੰਨੇ ਟਾਈਮ 'ਚ ਹੋ ਗਿਆ, ਕਿੱਥੇ ਹੋ ਗਿਆ, ਸਾਰਾ ਕੁਝ ਤੁਹਾਨੂੰ ਦੱਸਾਂਗਾ। ਤੁਸੀਂ ਮੈਨੂੰ ਸਵਾਲ ਕਰੋ, ਮੈਂ ਤੁਹਾਨੂੰ ਸਵਾਲਾਂ ਦੇ ਜਵਾਬ ਦੇਵਾਂਗਾ। ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਮੈਂ ਤੁਹਾਨੂੰ ਹਰ ਸਵਾਲ ਦਾ ਜਵਾਬ ਵੀ ਦੇ ਸਕਾਂ ਤੇ ਉਹ ਆਪਣਾ ਵਧੀਆ ਕੰਮ ਚੱਲਦਾ, ਵਧੀਆ ਕੰਮ ਚੱਲਦਾ, ਮਤਲਬ ਤੁਹਾਨੂੰ ਵਧੀਆ ਚੀਜ਼ ਦੱਸਾਂਗਾ, ਕਿਉਂਕਿ ਮੈਂ ਹਮੇਸ਼ਾ ਦੇਖਿਆ ਕਿ ਟ੍ਰਾਂਸਪਲਾਂਟ ਕਰਵਾਉਣ ਤੋਂ ਪਹਿਲਾਂ ਜਾਂ ਮਤਲਬ ਬਾਅਦ 'ਚ ਕੁਝ ਬੰਦੇ ਇਹੋ ਜਿਹੇ ਹੁੰਦੇ ਆ, ਉਹ ਦੂਜੇ ਬੰਦੇ ਤੇ ਐਕਸਪੈਰੀਮੈਂਟ ਕਰਦੇ ਆ, ਕਹਿੰਦੇ ਹਾਂ ਤੂੰ ਆਹ ਖਾ ਲਾ, ਕੁਛ ਨਹੀਂ ਹੁੰਦਾ। ਵੈਸੇ ਤਾਂ ਬੋਡੀ ਅਲੱਗ-ਅਲੱਗ ਹੁੰਦੀ ਹੈ, ਫਿਰ ਵੀ ਐਕਸਪੈਰੀਮੈਂਟ ਕਰਦੇ ਵੀ ਤੂੰ ਆਹ ਖਾ, ਦੇਖਦੇ ਆ ਵੀ ਇਹਨੂੰ ਕੀ ਹੁੰਦਾ, ਵੀ ਉਹ ਮੈਂ ਖਾ ਸਕਦਾ ਜਾਂ ਨਹੀਂ ਖਾ ਸਕਦਾ, ਇਹ ਮੈਂ ਕਰ ਸਕਦਾ ਜਾਂ ਨਹੀਂ ਕਰ ਸਕਦਾ। ਮੈਂ ਤੁਹਾਨੂੰ ਇਹ ਇੱਥੇ ਹਮੇਸ਼ਾ ਸੱਚ ਦੱਸਾਂ। ਚਲੋ ਅਗਲੀ ਗਲੀ ਦੇ ਵਿੱਚ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ।